R one visa, ਸਿੱਖ ਪ੍ਰਚਾਰਕ R O C ਦੇ ਮਾਡਲ ਤਹਿਤ ਜਿਹੜੇ ਅਮਰੀਕਾ ਵਿੱਚ ਆਉਂਦੇ ਨੇ, ਅਤੇ ਇੰਡੀਆ ਦੀ ਜਿਹੜੀ ਜਿਹੜਾ ਝੂਠ ਹੈ, ਇੰਡੀਆ ਜਿਹੜਾ ਆਰਥਿਕ ਤੌਰ ਦੇ ਉੱਤੇ ਟੁੱਟਣਾ ਸ਼ੁਰੂ ਹੋਇਆ ਤੇ ਸਰੀਰਕ ਤੌਰ ਦੇ ਉੱਤੇ ਟੁੱਟੂਗਾ ਦੋ ਹਜ਼ਾਰ ਤੀਹ ਤੋਂ ਪਹਿਲਾਂ ਪਹਿਲਾਂ, ਉਸ ਤੇ ਚੱਲਦਿਆਂ ਜਦੋਂ ਅਸੀਂ ਇਹ ਲੇਖਾ ਜੋਖਾ ਕਰਦੇ ਹਾਂ, ਉਹਦੇ 'ਚ ਆਰਐਸਐਸ, ਬੀਜੇਪੀ, ਬਾਹਮਣਾਂ ਵੱਲੋਂ, ਇੰਡੀਅਨ ਸਟੇਟ ਵੱਲੋਂ ਜੋ ਸਿੱਖਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਉਹ ਕੀ ਕੀ ਹੈ? ਪੰਜਾਬ ਦੇ ਆਰਥਿਕ ਸਾਧਨਾਂ ਤੇ ਕਬਜ਼ਾ ਕੀਤਾ ਤੇ ਸਿੱਖ ਇਤਿਹਾਸ ਨਾਲ ਛੇੜਛਾੜ ਕੀਤੀ ਗਈ ਹੈ, ਗੁਰਦੁਆਰਿਆਂ 'ਚ ਸਿੱਧੀ ਦਖਲਅੰਦਾਜ਼ੀ ਕੀਤੀ ਹੈ, ਪੰਜਾਬ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਕੀਤੀ ਹੈ, ਸਿੱਖ ਜਥੇਬੰਦੀਆਂ ਦੇ ਵਿੱਚ, ਪੋਲੀਟੀਕਲ ਜਥੇਬੰਦੀਆਂ ਨੇ ਜਿਹੜੀਆਂ, ਤੇ ਵਿਦੇਸ਼ਾਂ 'ਚ ਸਿੱਖਾਂ ਦੇ ਮਾਮਲਿਆਂ 'ਚ ਸਿੱਧਾ ਦਖਲ ਤੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਰਾਹੀਂ ਜਿਹੜਾ ਹੈ ਉਹ ਸਿੱਖਾਂ ਦੇ ਉੱਤੇ ਹਮਲੇ ਹੋਏ ਨੇ। ਤੇ ਹੁਣ ਅੱਜ ਇੱਕ ਐਡਵਾਈਜ਼ਰੀ ਜਾਰੀ ਹੋਈ ਹੈ ਇੰਡੀਆ ਦੇ ਵਿੱਚ, ਫੋਨ ਸਰਵੀਲੈਂਸ ਫੋਨ ਸਰਵੀਲੈਂਸ ਹੋਊਗੀ ਹੁਣ। ਸਾਰੇ ਸਾਰੀਆਂ ਕੰਪਨੀਆਂ ਨੂੰ ਫੋਨ ਦੇ ਵਿੱਚ ਇੰਡੀਆ ਵੱਲੋਂ ਬਣਾਈ ਹੋਈ ਇੱਕ ਐਪ ਆ ਜਿਹੜੀ ਜ਼ਰੂਰੀ ਡਾਊਨਲੋਡ ਕਰਨੀ ਹੋਵੇਗੀ, ਤੇ ਇਹ ਦੋ ਹਜ਼ਾਰ ਪੱਚੀ ਦਸੰਬਰ ਦੇ ਵਿੱਚ ਹੀ ਉਹਨਾਂ ਨੇ ਲਾਜ਼ਮੀ ਕਰ ਦਿੱਤਾ। ਤੇ ਉਸ ਐਪਲੀਕੇਸ਼ਨ ਨੂੰ ਕੋਈ ਡਿਲੀਟ ਨਹੀਂ ਕਰ ਸਕਦਾ ਤੇ ਨਾ ਉਹ ਡਿਲੀਟ ਹੋ ਸਕਦੀ ਹੈ। ਤੇ ਉਹ ਐਪਲੀਕੇਸ਼ਨ ਹੈ ਜਿਹੜੀ ਉਹ ਤੁਹਾਡਾ ਸਾਰਾ ਡਾਟਾ ਤੁਹਾਡੇ ਤੇ ਨਜ਼ਰ ਰੱਖੇਗੀ। ਤੁਸੀਂ ਬੈੱਡਰੂਮ 'ਚ ਕੀ ਕਰਦੇ ਹੋ, ਤੁਸੀਂ ਜਿਹੜਾ ਹੈ ਵੱਖ-ਵੱਖ ਥਾਵਾਂ ਤੇ ਹੋਰ ਕੀ ਤੁਹਾਡੇ ਰੁਝੇਵੇਂ ਨੇ, ਤੁਸੀਂ ਕੀ ਕਿਸੇ ਨੂੰ ਮੈਸੇਜ ਭੇਜ ਰਹੇ ਹੋ, ਕੀ ਤੁਹਾਨੂੰ ਕੋਈ ਮੈਸੇਜ ਭੇਜ ਰਿਹਾ, ਤੁਸੀਂ ਕਿਹਦੇ ਨਾਲ ਕਿੰਨੇ ਟਾਈਮ ਲਈ ਕੀ ਕੀ ਗੱਲਾਂ ਕੀਤੀਆਂ, ਉਹ ਵੀ ਸਾਰਾ ਕੁਝ ਤੁਹਾਡੇ ਤੇ ਨਜ਼ਰ ਹੋਊ, ਰਿਕਾਰਡ ਹੋਊ। ਰਿਕਾਰਡਿੰਗ ਆ ਜਿਹੜੀ ਨਾਲ ਦੀ ਨਾਲ ਉਹਨਾਂ ਦਾ ਜਿਹੜਾ ਇੰਡੀਆ ਦਾ ਕੰਟਰੋਲ ਰੂਮ ਹੋਊ ਉੱਥੇ ਪਹੁੰਚਦੀ ਜਾਣੀ ਹੈ। ਉਹ ਐਪਲੀਕੇਸ਼ਨ ਹੈ ਜਿਹੜੀ ਹਰ ਫੋਨ ਦੇ ਵਿੱਚ ਜ਼ਰੂਰੀ ਕਰ ਦਿੱਤੀ ਗਈ ਹੈ ਇੰਡੀਆ ਦੇ ਵਿੱਚ। ਸੋ ਇਹਨਾਂ ਦਖਲ ਅੰਦਾਜ਼ੀਆਂ ਅਤੇ ਮੈਨੇਜਮੈਂਟ ਦੀਆਂ ਜਿਹੜੀਆਂ ਕਾਰਕ ਘਟਨਾਵਾਂ ਨੇ ਉਹ ਸਿੱਖ ਨੌਜਵਾਨ ਦੀ ਪਕੜ ਦੇ ਵਿੱਚ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਉਹਨਾਂ ਨੇ ਪੜ੍ਹਨਾ ਸ਼ੁਰੂ ਕਰ ਦਿੱਤਾ। ਪਿਛਲੇ ਚਾਲੀ ਸਾਲਾਂ ਦੇ ਉਦਾਸੀਨਤਾ ਤੇ ਗੁਰੂ ਤੋਂ ਟੁੱਟਣ ਦੇ ਲੰਮੇ ਵਕਫੇ ਦੇ ਨਾਲ ਆਰਜ਼ੀ ਤੌਰ ਦੇ ਉੱਤੇ ਸਿੱਖ ਪਛੜੇ ਨੇ ਜਾਂ ਅਵੇਸਲੇ ਹੋਏ ਨੇ, ਪਰ ਸਿੱਖਾਂ ਦੀ ਇਹ ਜਿੱਤ ਜਾਂ ਆਜ਼ਾਦੀ ਦੀ ਲੜਾਈ ਹੈ ਜਿਹੜੀ, ਉਹਨੂੰ ਚੜ੍ਹਦੀ ਕਲਾ ਨੂੰ ਸਿਰਫ ਕੁਝ ਦੇਰ ਲਈ ਟਾਲਿਆ ਹੀ ਜਾ ਸਕਦਾ। ਇਹ ਸਭ ਕੁਝ ਦੇ ਬਾਵਜੂਦ ਰੋਕਿਆ ਨਹੀਂ ਜਾ ਸਕਦਾ। ਇਹ ਗੱਲ ਇੰਡੀਅਨ ਸਟੇਟ ਨੂੰ ਵੀ ਪਤਾ, ਪੱਗਾਂ ਵਾਲੇ ਰਾਸ਼ਟਰਵਾਦੀ, ਭਾਰਤੀ ਰਾਸ਼ਟਰਵਾਦੀਆਂ ਨੂੰ ਵੀ ਪਤਾ, ਸਾਨੂੰ ਤਾਂ ਪਤਾ ਹੀ ਪਤਾ ਕਿ ਜਿੱਤ ਤਾਂ ਹੁਣ ਸਾਹਮਣੇ ਦਿਖਾਈ ਦੇ ਰਹੀ ਹੈ ਸਾਡੇ।